ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਨੂੰ ਵੇਚਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਿਛਲੇ ਇੱਕ ਮਹੀਨੇ ਤੋਂ punjabi university patiala ਦੇ ਜਿੰਨੇ ਕੰਸਟੀਟੂਐਂਟ ਤੇ ਨੇਬਰਹੁੱਡ ਕਾਲਜ ਨੇ, ਜਿਹੜੇ ਪੇਂਡੂ ਖੇਤਰਾਂ 'ਚ ਬਣੇ ਹੋਏ ਨੇ, ਜਿੱਥੇ ਆਮ ਘਰਾਂ ਦੇ ਵਿਦਿਆਰਥੀ ਪੜ੍ਹਦੇ ਨੇ, ਉੱਥੇ ਕੱਚੇ ਤੌਰ 'ਤੇ ਭਰਤੀ ਕੀਤੇ ਹੋਏ ਗੈਸਟ ਫੈਕਲਟੀ ਪ੍ਰੋਫੈਸਰ ਪੜ੍ਹਾਉਂਦੇ ਨੇ, ਜਿਨ੍ਹਾਂ ਦੀ ਗਿਣਤੀ ਤਕਰੀਬਨ 280 ਆ। ਉਹ ਪਿਛਲੇ ਇੱਕ ਮਹੀਨੇ ਤੋਂ punjabi university patiala ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਪੱਕੇ ਧਰਨੇ 'ਤੇ ਬੈਠੇ ਹੋਏ ਨੇ। ਗੈਸਟ ਫੈਕਲਟੀ ਪ੍ਰੋਫੈਸਰਾਂ ਦੀ ਜਿਹੜੀ ਪਾਲਿਸੀ ਆ, ਉਹਦੇ ਤਹਿਤ ਯੂਨੀਵਰਸਿਟੀ ਨੇ ਹਰੇਕ ਸਾਲ ਬਾਅਦ ਜਿਹੜਾ ਗੈਸਟ ਫੈਕਲਟੀ ਪ੍ਰੋਫੈਸਰਾਂ ਨੂੰ ਪੜ੍ਹਾਉਣ ਵਾਸਤੇ ਪ੍ਰਵਾਨਗੀ ਦੇਣੀ ਹੁੰਦੀ ਆ, ਪਰ ਇਸ ਸਾਲ ਉਹ ਮਿਲੀ ਨਹੀਂ। ਹੁਣ ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰ ਆ, ਇਹ ਕਈ ਕਈ ਸਾਲਾਂ ਤੋਂ ਪੜ੍ਹਾ ਰਹੇ ਆ। ਇਹ ਜਦੋਂ ਪ੍ਰੋਫੈਸਰ ਬਣੇ ਆ, ਕਾਲਜਾਂ 'ਚ ਪੜ੍ਹਾਉਣ ਲੱਗੇ ਆ, ਤੇ ਇਹਨਾਂ ਨੇ UGC ਦੀਆਂ ਗਾਈਡਲਾਈਨਸ, UGC ਦੀਆਂ ਜਿਹੜੀਆਂ ਵੀ ਸ਼ਰਤਾਂ ਨੇ, UGC ਦੀਆਂ ਜਿੰਨੇ ਵੀ ਇਹਨਾਂ ਨੂੰ ਪੜ੍ਹਾਉਣ ਲਈ ਜਿਹੜਾ ਐਲੀਜੀਬਿਲਟੀ ਆ, ਉਹ ਸਾਰੀ ਪੂਰੀ ਕਰਕੇ ਫੇਰ ਜਿਹੜਾ ਹੈਗਾ ਉਹ ਪ੍ਰੋਫੈਸਰ ਲੱਗੇ। ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਆ, ਵਾਈਸ ਚਾਂਸਲਰ ਆ, ਉਹ ਕਹਿੰਦਾ ਕਿ ਮੈਂ ਦੁਬਾਰਾ ਇੰਟਰਵਿਊ ਲਵਾਂਗਾ। ਦੁਬਾਰਾ ਇੰਟਰਵਿਊ ਲੈਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ। ਜੇ ਗੈਸਟ ਫੈਕਲਟੀ ਪ੍ਰੋਫੈਸਰਾਂ ਦੀ ਹਾਲਤ ਸਮਝਣੀ ਹੋਵੇ ਤਾਂ ਉਹ ਇੱਕ ਮਜ਼ਦੂਰ ਤੋਂ ਵੀ ਭੈੜੀ ਆ। ਪਿਛਲੇ ਇੱਕ ਮਹੀਨੇ ਤੋਂ ਜਦੋਂ ਤੋਂ ਧਰਨੇ 'ਤੇ ਬੈਠੇ ਨੇ, ਸਾਡੀਆਂ ਕਲਾਸਾਂ ਵੀ ਨਹੀਂ ਲੱਗ ਰਹੀਆਂ, ਕਿਉਂਕਿ ਕਾਲਜਾਂ 'ਚ ਉਹੀ ਪ੍ਰੋਫੈਸਰ ਆ ਜਿਹੜੇ ਪੜ੍ਹਾਉਂਦੇ ਨੇ। ਪੱਕੇ ਪ੍ਰੋਫੈਸਰ ਤਾਂ ਕੋਈ ਪੰਜ ਚਾਰ ਹੁੰਦੇ ਆ ਹਰੇਕ ਕਾਲਜ 'ਚ, ਬਾਕੀ ਸਾਰੇ ਕੱਚੇ ਪ੍ਰੋਫੈਸਰ ਨੇ। ਸਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਆ, ਯੂਨੀਵਰਸਿਟੀ ਦੇ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਾਡੇ ਗੈਸਟ ਫੈਕਲਟੀ ਪ੍ਰੋਫੈਸਰਾਂ ਦੀਆਂ ਮੰਗਾਂ ਮੰਨੀਆਂ ਜਾਣ, ਉਹਨਾਂ ਨੂੰ ਵਾਪਸ ਸਾਡੇ ਕਾਲਜਾਂ 'ਚ ਮੰਗਾਂ ਮੰਨ ਕੇ ਪੜ੍ਹਾਉਣ ਲਈ ਭੇਜਿਆ ਜਾਵੇ, ਤਾਂ ਕਿ ਸਾਡੀ ਪੜ੍ਹਾਈ ਦਾ ਵੀ ਨੁਕਸਾਨ ਨਾ ਹੋਵੇ। ਕਾਲਜਾਂ 'ਚ ਵਿਦਿਆਰਥੀ ਬਹੁਤ ਆਏ ਇਸ ਵਾਰ, ਐਡਮਿਸ਼ਨ ਬਹੁਤ ਹੋਈ ਆ, ਪਰ ਵਿਦਿਆਰਥੀ ਇੱਥੇ ਆ ਕੇ ਕਰਨਗੇ ਕੀ, ਜਦੋਂ ਵਿਦਿਆਰਥੀ ਨੂੰ ਪੜ੍ਹਾਉਣ ਵਾਲੇ ਅਧਿਆਪਕ ਤਾਂ ਹੈ ਨਹੀਂ। ਆਮ ਆਦਮੀ ਪਾਰਟੀ ਕਹਿੰਦੀ ਸੀ ਤਾਂ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ। ਅੱਜ ਵਿਦਿਆਰਥੀ ਕੀ, ਅਧਿਆਪਕ ਕੀ, ਜਦੋਂ ਤੋਂ ਇਹਨਾਂ ਦੀ ਸਰਕਾਰ ਬਣੀ ਆ, ਮਹੀਨੇ ਬਾਅਦ ਇਹਨਾਂ ਦੇ 12 ਜਾਂਦੇ ਆ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਅਧਿਆਪਕਾਂ ਦੀਆਂ ਜਿਹੜੀਆਂ ਹੈਗੀਆਂ ਉਹ ਲਾਸ਼ਾਂ ਪਾਈਆਂ ਪਈਆਂ ਡਾਂਗਾਂ ਮਾਰ ਮਾਰ ਇਹਨਾਂ ਨੇ। ਅਧਿਆਪਕ, ਵਿਦਿਆਰਥੀ ਸਾਰੇ ਧਰਨਿਆਂ ਤੇ ਨੇ। ਕੋਰਾ ਝੂਠ ਆਮ ਆਦਮੀ ਪਾਰਟੀ ਦਾ ਕਿ ਅਸੀਂ ਸਿੱਖਿਆ ਦੇ ਖੇਤਰ 'ਚ ਬਹੁਤ ਜਿਹੜੇ ਹੈਗੇ ਆ ਉਹ ਵਧੀਆ ਬਣਾ ਦਿੱਤੀ ਆ ਸਿੱਖਿਆ ਨੂੰ, ਪਰ ਜਦੋਂ ਕਿ ਉਹ ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਸਾਡੇ ਸਰਕਾਰੀ ਵਿੱਦਿਅਕ ਅਦਾਰੇ ਤਬਾਹ ਹੋਣ ਕਿਨਾਰੇ ਨੇ। ਆਮ ਘਰਾਂ ਦੇ ਬੱਚੇ ਹੁੰਦੇ, ਆਮ ਘਰਾਂ ਲਈ ਉਹ ਸਿੱਖਿਆ ਦਿੰਦੇ ਹੁੰਦੇ, ਤਾਂ ਫਿਰ ਉਹਨਾਂ ਨੇ ਇਹ ਨਹੀਂ ਸੀ ਕਰਨਾ ਕਿ ਪੰਜਾਬ ਜਿਹੜਾ ਪ੍ਰਾਈਵੇਟ ਯੂਨੀਵਰਸਿਟੀ ਦਾ ਮਾਲਕ ਆ ਉਹਨੂੰ ਰਾਜ ਸਭਾ 'ਚ ਭੇਜਦੇ। ਉਹ ਕਿਸੇ ਆਮ ਘਰ ਦੇ ਵਿੱਦਿਅਕ ਮਾਹਰ ਨੂੰ, ਜਿਹੜਾ ਬਹੁਤ ਪੜ੍ਹਿਆ ਲਿਖਿਆ ਹੁੰਦਾ, ਉਹਨੂੰ ਉਹਨਾਂ ਨੇ ਰਾਜ ਸਭਾ 'ਚ ਭੇਜਣਾ ਸੀ। ਰਾਜ ਸਭਾ 'ਚ ਤਾਂ ਉਹਨੂੰ ਭੇਜਦੇ ਜਿਹੜਾ ਪ੍ਰਾਈਵੇਟ ਯੂਨੀਵਰਸਿਟੀ ਦਾ ਮਾਲਕ ਆ, ਲੱਖਾਂ ਰੁਪਏ ਫੀਸ ਜਿਹੜਾ ਹੈਗਾ ਉਹ ਭਰਾਉਂਦਾ ਹੈਗਾ, ਔਰ ਕਹਿ ਇਹ ਰਹੇ ਕਿ ਅਸੀਂ ਆਮ ਘਰਾਂ ਦੇ ਬੱਚੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। 2022 ਦੇ ਵਿੱਚ ਸਿੱਖਿਆ ਅਤੇ ਸਿਹਤ ਦੇ ਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਪਰ ਉਸ ਤੋਂ ਬਾਅਦ ਇਸ ਸਰਕਾਰ ਦੀ ਐਸੀ ਕਾਰਗੁਜ਼ਾਰੀ ਹੁੰਦੀ ਹੈ ਕਿ ਸਿੱਖਿਆ ਨੂੰ ਨਿੱਜੀਕਰਨ ਵੱਲ ਲੈ ਕੇ ਜਾ ਰਹੀ ਹੈ ਤੇ ਇਸ ਨਿੱਜੀਕਰਨ ਦਾ ਵਿਰੋਧ ਕਰ ਰਹੇ ਆ ਸਟੂਡੈਂਟ। ਆਪਾਂ ਜਾਣਦੇ ਹਾਂ ਵੀ ਕੀ ਪੂਰਾ ਮਾਮਲਾ ਹੈ। ਸਤਿ ਸ਼੍ਰੀ ਅਕਾਲ ਬਈ, ਕੀ ਮਾਮਲਾ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਅਸੀਂ punjabi university patiala ਦੇ ਕੰਸਟੀਟਿਊਐਂਟ ਕਾਲਜ ਜੈਤੋ ਯੂਨੀਵਰਸਿਟੀ ਕਾਲਜ ਵਿਖੇ ਪੰਜਾਬ ਸਟੂਡੈਂਟਸ ਯੂਨੀਅਨ ਦੀ ਅਗਵਾਈ 'ਚ ਸਾਡੇ ਕਾਲਜਾਂ 'ਚ ਪੜ੍ਹਾਉਂਦੇ ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰਸ ਆ, ਉਹਨਾਂ ਦੀ ਹਮਾਇਤ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ।
ਪਿਛਲੇ 1 ਮਹੀਨੇ ਤੋਂ punjabi university patiala ਦੇ ਜਿੰਨੇ ਕੰਸਟੀਟੂਐਂਟ ਤੇ ਨੇਬਰਹੁੱਡ ਕਾਲਜ ਨੇ, ਜਿਹੜੇ ਪੇਂਡੂ ਖੇਤਰਾਂ 'ਚ ਬਣੇ ਹੋਏ ਨੇ, ਜਿੱਥੇ ਆਮ ਘਰਾਂ ਦੇ ਵਿਦਿਆਰਥੀ ਪੜ੍ਹਦੇ ਨੇ, ਉੱਥੇ ਕੱਚੇ ਤੌਰ 'ਤੇ ਭਰਤੀ ਕੀਤੇ ਹੋਏ ਗੈਸਟ ਫੈਕਲਟੀ ਪ੍ਰੋਫੈਸਰ ਪੜ੍ਹਾਉਂਦੇ ਨੇ, ਜਿਨ੍ਹਾਂ ਦੀ ਗਿਣਤੀ ਤਕਰੀਬਨ 280 ਆ। ਉਹ ਪਿਛਲੇ 1 ਮਹੀਨੇ ਤੋਂ punjabi university patiala ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਪੱਕੇ ਧਰਨੇ 'ਤੇ ਬੈਠੇ ਹੋਏ ਨੇ। ਉਹਨਾਂ ਦੀਆਂ ਕੁਛ ਜਾਇਜ਼ ਮੰਗਾਂ ਨੇ। ਉਹਨਾਂ 'ਚ ਇੱਕ ਆ ਜਿਹੜੀ ਉਹਨਾਂ ਨੂੰ ਇਸ ਸਾਲ ਕਾਲਜਾਂ 'ਚ ਪੜ੍ਹਾਉਣ ਦੀ ਪ੍ਰਵਾਨਗੀ ਨਹੀਂ ਮਿਲੀ। ਗੈਸਟ ਫੈਕਲਟੀ ਪ੍ਰੋਫੈਸਰਾਂ ਦੀ ਜਿਹੜੀ ਪਾਲਿਸੀ ਆ, ਉਹਦੇ ਤਹਿਤ ਯੂਨੀਵਰਸਿਟੀ ਨੇ ਹਰੇਕ ਸਾਲ ਬਾਅਦ ਜਿਹੜਾ ਗੈਸਟ ਫੈਕਲਟੀ ਪ੍ਰੋਫੈਸਰਾਂ ਨੂੰ ਪੜ੍ਹਾਉਣ ਵਾਸਤੇ ਪ੍ਰਵਾਨਗੀ ਦੇਣੀ ਹੁੰਦੀ ਆ, ਪਰ ਇਸ ਸਾਲ ਉਹ ਮਿਲੀ ਨਹੀਂ। ਜਿਹੜਾ punjabi university patiala ਦਾ ਵਾਈਸ ਚਾਂਸਲਰ ਆ, ਜਿਹੜਾ ਤੁਗਲਕੀ ਫਰਮਾਨ ਜਾਰੀ ਕਰਦਾ ਰਹਿੰਦਾ, ਕੇ ਕੇ ਯਾਦਵ, ਬਹੁਤ ਢੀਠ ਕਿਸਮ ਦਾ ਜਿਹੜਾ ਹੈਗਾ ਉਹ ਵਾਈਸ ਚਾਂਸਲਰ ਆ, ਔਰ ਵਿਦਿਆਰਥੀਆਂ ਤੋਂ ਲੈ ਕੇ ਪ੍ਰੋਫੈਸਰਾਂ ਹਰੇਕ ਦੇ ਨਾਲ ਉਹ ਬਦਤਮੀਜ਼ੀ ਨਾਲ ਜਿਹੜਾ ਪੇਸ਼ ਆਉਂਦਾ। ਉਹਨਾਂ ਨੇ ਜਿਹੜਾ ਹੈਗਾ ਇੱਕ ਫਰਮਾਨ ਜਾਰੀ ਕੀਤਾ, ਜਿਸ 'ਚ ਉਹ ਕਹਿੰਦੇ ਕਿ ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰ ਆ, ਅਸੀਂ ਉਹਨਾਂ ਦੀ ਦੁਬਾਰਾ ਤੋਂ ਇੰਟਰਵਿਊ ਲਵਾਂਗੇ। ਹੁਣ ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰ ਆ, ਇਹ ਕਈ ਕਈ ਸਾਲਾਂ ਤੋਂ ਪੜ੍ਹਾ ਰਹੇ ਆ। ਇਹ ਜਦੋਂ ਪ੍ਰੋਫੈਸਰ ਬਣੇ ਆ, ਕਾਲਜਾਂ 'ਚ ਪੜ੍ਹਾਉਣ ਲੱਗੇ ਆ, ਤੇ ਇਹਨਾਂ ਨੇ UGC ਦੀਆਂ ਗਾਈਡਲਾਈਨਸ, UGC ਦੀਆਂ ਜਿਹੜੀਆਂ ਵੀ ਸ਼ਰਤਾਂ ਨੇ, UGC ਦੀਆਂ ਜਿੰਨੇ ਵੀ ਇਹਨਾਂ ਨੂੰ ਪੜ੍ਹਾਉਣ ਲਈ ਜਿਹੜਾ ਐਲੀਜੀਬਿਲਟੀ ਆ, ਉਹ ਸਾਰੀ ਪੂਰੀ ਕਰਕੇ ਫੇਰ ਜਿਹੜਾ ਹੈਗਾ ਉਹ ਪ੍ਰੋਫੈਸਰ ਲੱਗੇ ਆ। ਪਰ ਯੂਨੀਵਰਸਿਟੀ ਦਾ ਜਿਹੜਾ ਪ੍ਰਸ਼ਾਸਨ ਆ, ਵਾਈਸ ਚਾਂਸਲਰ ਆ, ਉਹ ਕਹਿੰਦਾ ਕਿ ਮੈਂ ਦੁਬਾਰਾ ਇੰਟਰਵਿਊ ਲਵਾਂਗਾ। ਦੁਬਾਰਾ ਇੰਟਰਵਿਊ ਲੈਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ, ਜਦੋਂ ਤੁਸੀਂ ਇੱਕ ਵਾਰੀ ਇੰਟਰਵਿਊ ਲੈ ਚੁੱਕੇ ਹੋ। ਜੇ ਗੈਸਟ ਫੈਕਲਟੀ ਪ੍ਰੋਫੈਸਰਾਂ ਦੀ ਹਾਲਤ ਸਮਝਣੀ ਹੋਵੇ ਤਾਂ ਉਹ ਇੱਕ ਮਜ਼ਦੂਰ ਤੋਂ ਵੀ ਭੈੜੀ ਆ। ਇੱਕ ਤਾਂ ਉਹਨਾਂ ਨੂੰ ਤਨਖਾਹ ਬਹੁਤ ਘੱਟ ਮਿਲਦੀ ਆ, ਦੂਜਾ ਉਹ ਕੱਚੇ ਨੇ, ਕੰਮ ਉਹਨਾਂ ਤੋਂ ਪੜ੍ਹਾਉਣ ਤੋਂ ਇਲਾਵਾ ਬਹੁਤ ਸਾਰੇ ਲਏ ਜਾਂਦੇ ਨੇ, ਮੈਂਟਲ ਪ੍ਰੈਸ਼ਰ ਉਹਨਾਂ 'ਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ, ਔਰ ਵਾਰ-ਵਾਰ ਉਹਨਾਂ ਨੂੰ ਖੱਜਲ ਕੀਤਾ ਜਾਂਦਾ। ਪਿਛਲੇ 1 ਮਹੀਨੇ ਤੋਂ ਜਦੋਂ ਤੋਂ ਧਰਨੇ 'ਤੇ ਬੈਠੇ ਨੇ, ਸਾਡੀਆਂ ਕਲਾਸਾਂ ਵੀ ਨਹੀਂ ਲੱਗ ਰਹੀਆਂ, ਕਿਉਂਕਿ ਕਾਲਜਾਂ 'ਚ ਉਹੀ ਪ੍ਰੋਫੈਸਰ ਆ ਜਿਹੜੇ ਪੜ੍ਹਾਉਂਦੇ ਨੇ। ਪੱਕੇ ਪ੍ਰੋਫੈਸਰ ਤਾਂ ਕੋਈ 5-4 ਹੁੰਦੇ ਆ ਹਰੇਕ ਕਾਲਜ 'ਚ, ਬਾਕੀ ਸਾਰੇ ਕੱਚੇ ਪ੍ਰੋਫੈਸਰ ਨੇ। ਸਾਡੀ ਵਿਦਿਆਰਥੀਆਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ ਹੈਗਾ ਜਦੋਂ ਤੋਂ ਧਰਨੇ 'ਤੇ ਬੈਠੇ ਆ, ਔਰ ਅਸੀਂ ਉਹਨਾਂ ਦੇ ਧਰਨੇ ਦੀ ਹਮਾਇਤ ਵੀ ਕਰਦੇ ਹਾਂ। ਸਾਡੀ ਪੰਜਾਬ ਸਰਕਾਰ ਤੋਂ ਇਹ ਮੰਗ ਆ, ਯੂਨੀਵਰਸਿਟੀ ਦੇ ਪ੍ਰਸ਼ਾਸਨ ਤੋਂ ਇਹ ਮੰਗ ਆ ਕਿ ਸਾਡੇ ਗੈਸਟ ਫੈਕਲਟੀ ਪ੍ਰੋਫੈਸਰਾਂ ਦੀਆਂ ਮੰਗਾਂ ਮੰਨੀਆਂ ਜਾਣ, ਉਹਨਾਂ ਨੂੰ ਵਾਪਸ ਸਾਡੇ ਕਾਲਜਾਂ 'ਚ ਮੰਗਾਂ ਮੰਨ ਕੇ ਪੜ੍ਹਾਉਣ ਲਈ ਭੇਜਿਆ ਜਾਵੇ, ਤਾਂ ਕਿ ਸਾਡੀ ਪੜ੍ਹਾਈ ਦਾ ਵੀ ਨੁਕਸਾਨ ਨਾ ਹੋਵੇ ਔਰ ਸਾਡੇ ਜਿਹੜੇ ਹੈਗੇ ਆ ਪ੍ਰੋਫੈਸਰ ਜਿਨ੍ਹਾਂ ਨੂੰ ਕੱਢਣ ਦੀ ਤਿਆਰੀ ਕਰ ਰਹੇ ਹੈਗੇ ਆ, ਉਹਨਾਂ ਨੂੰ ਜਿਹੜਾ ਹੈਗਾ ਉਹ ਨਾ ਕੱਢਿਆ ਜਾਵੇ।
ਸਿੱਖਿਆ ਕ੍ਰਾਂਤੀ ਦਾ ਨਾਅਰਾ ਦਿੰਦੀ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਵੀ ਅਸੀਂ ਸਿੱਖਿਆ ਕ੍ਰਾਂਤੀ ਅਸੀਂ ਲੈ ਕੇ ਆਏ ਹਾਂ, ਸਕੂਲ ਬਹੁਤ ਵਧੀਆ ਬਣਾਤੇ। ਦੂਸਰੇ ਪਾਸੇ ਇਹ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ ਵੀ ਜਿਹੜੇ ਕਹਿੰਦੇ ਆ ਵੀ ਉਹ ਪਹਿਲਾਂ ਕੰਮ ਕਰ ਰਹੇ ਅਧਿਆਪਕਾਂ ਨੂੰ ਵੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਰਕਾਰ ਕਹਿੰਦੀ ਅਸੀਂ ਤਾਂ ਨੌਕਰੀਆਂ ਹੀ ਬਹੁਤ ਦੇਤੀਆਂ।
ਨੌਕਰੀਆਂ ਦਾ ਵੀ ਤੇ ਸਿੱਖਿਆ ਕ੍ਰਾਂਤੀ ਦਾ ਵੀ ਸਿਰਫ ਉਹਨਾਂ ਦਾ ਬਾਈ ਜੀ ਖੋਖਲਾ ਦਾਅਵਾ ਜਿਹੜਾ ਉਹ ਝੂਠ ਆ ਔਰ ਲੋਕਾਂ ਸਾਹਮਣੇ ਆ। ਆਮ ਆਦਮੀ ਪਾਰਟੀ ਨੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾਇਆ, ਨਾਅਰਾ ਲਾ ਕੇ ਉਹਨਾਂ ਨੇ ਸਰਕਾਰ ਬਣਾ ਲਈ। ਸਰਕਾਰ ਬਣਾਉਣ ਤੋਂ ਬਾਅਦ ਉਹਨਾਂ ਨੇ ਐਜੂਕੇਸ਼ਨ ਦਾ ਭੱਠਾ ਬਿਠਾਉਣਾ ਸ਼ੁਰੂ ਕਰਤਾ।
ਕੇਂਦਰ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਲੈ ਕੇ ਆਂਦੀ, ਜਿਹੜੀ ਵਿੱਦਿਅਕ ਅਦਾਰਿਆਂ ਨੂੰ ਤੇ ਸਾਰੇ ਸਰਕਾਰੀ ਐਜੂਕੇਸ਼ਨ ਸਿਸਟਮ ਨੂੰ ਪ੍ਰਾਈਵੇਟ ਕਰਨ ਦੀ ਗੱਲ ਕਰਦੀ ਆ। ਆਮ ਆਦਮੀ ਪਾਰਟੀ, bhagwant mann, ਉਹਨਾਂ ਦੀ ਬੀ ਟੀਮ ਬਣ ਕੇ ਉਸ ਪਾਲਿਸੀ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਆ ਔਰ ਪੂਰੇ ਜੋਰਾਂ ਸ਼ੋਰਾਂ ਤੇ ਗੱਲ ਕਰ ਰਹੇ ਆ।
ਕਿਤੇ ਇਹ ਵੀ ਜਿਵੇਂ ਵੀਸੀ ਸਿੱਧਾ ਡਾਇਰੈਕਟ ਆਪਣੀ ਇਨਵੋਲਵਮੈਂਟ ਕਰਦਾ ਪੰਜਾਬ ਸਰਕਾਰ ਦੇ ਸਿੱਖਿਆ ਜਿਹੜੀ ਨੀਤੀ ਹੈ, ਉਹਦੇ ਤੋਂ ਅਲੱਗ ਵੀ ਫੈਸਲੇ ਲੈ ਲੈਂਦਾ, ਕਿਤੇ ਸੈਂਟਰ ਦੀ ਤਾਂ ਨਹੀਂ ਕਿਤੇ ਵੀ ਦਖਲਅੰਦਾਜ਼ੀ?
ਦਖਲਅੰਦਾਜ਼ੀ ਹੈ ਬਾਈ ਜੀ ਸੈਂਟਰ ਦੀ। ਨਵੀਂ ਸਿੱਖਿਆ ਨੀਤੀ ਸਾਰੀ ਐਜੂਕੇਸ਼ਨ ਜਿਹੜਾ ਹੈਗਾ ਉਹ ਸੈਂਟਰਲਾਈਜ਼ ਕਰਦੀ ਆ, ਜਦੋਂ ਕਿ ਸਿੱਖਿਆ ਸੂਬੇ ਦਾ ਅਧਿਕਾਰ ਵੀ ਆ। ਸਿੱਖਿਆ ਜਿਹੜਾ ਹੈਗਾ ਉਹ ਸਮਵਰਤੀ ਸੂਚੀ 'ਚ ਆ, ਉਹ 'ਤੇ ਕਾਨੂੰਨ ਬਣਾਉਣ ਦਾ, ਉਹ 'ਤੇ ਕੋਈ ਪਾਲਿਸੀ ਬਣਾਉਣ ਦਾ, ਜਿਹੜਾ ਫੈਸਲੇ ਲੈਣ ਦਾ, ਸਿਲੇਬਸ ਤੈਅ ਕਰਨ ਦਾ ਸਾਰਾ ਅਧਿਕਾਰ ਉਹ ਪੰਜਾਬ ਸਰਕਾਰ ਦਾ ਅਤੇ ਕੇਂਦਰ ਰਾਜ ਸਰਕਾਰਾਂ ਦਾ ਹੈਗਾ। ਪਰ ਕੇਂਦਰ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਬਣਾ ਕੇ ਜਿਹੜਾ ਐਜੂਕੇਸ਼ਨ 'ਤੇ ਉਹ ਡਾਕਾ ਮਾਰਿਆ, ਠੀਕ ਹੈ, ਔਰ ਪੰਜਾਬ ਸਰਕਾਰ ਉਹਨਾਂ ਦੇ ਉਹ ਡਾਕੇ 'ਚ ਪੂਰਾ ਜਿਹੜਾ ਸਾਥ ਦੇ ਰਹੀ ਆ, ਉਹ ਸੂਬੇ ਦੇ ਅਧਿਕਾਰਾਂ ਨੂੰ ਬਚਾਉਣ ਦੀ ਗੱਲ ਨਹੀਂ ਕਰ ਰਹੀ। ਪੰਜਾਬ ਸਰਕਾਰ ਨੇ ਸਿੱਖਿਆ ਨੀਤੀ ਨੂੰ ਲਾਗੂ ਕਰਨਾ ਸ਼ੁਰੂ ਕਰਤਾ। ਜਿਹੜੇ ਆਪਾਂ ਸਕੂਲਾਂ ਦੀ ਗੱਲ ਕਰਦੇ ਹਾਂ ਕਿ ਬਹੁਤ ਵਧੀਆ ਬਣਾਤੇ, ਉਹਨਾਂ ਨੇ ਇੱਕ ਸਕੂਲ ਆਫ ਐਮੀਨੈਂਸ ਬਣਾਇਆ, ਉਹਦੀ ਜਿਹੜੀ ਇਸ਼ਤਿਹਾਰਬਾਜ਼ੀ ਕੀਤੀ, ਉਹਦੇ ਪੋਸਟਰ ਲਾਏ ਔਰ ਉਸੇ ਨੂੰ ਇੱਕ ਸਕੂਲ ਨੂੰ ਚਮਕਾ ਕੇ ਜਿਹੜਾ ਹੈਗਾ ਬਾਕੀ ਦੇ ਜਿਹੜੇ ਸਕੂਲਾਂ ਜਿੱਥੇ ਅਧਿਆਪਕ ਨਹੀਂ ਹੈ, ਜਿੱਥੇ ਇਨਫਰਾਸਟਰਕਚਰ ਨਹੀਂ ਹੈ, ਜਿੱਥੇ ਕੋਈ ਵੀ ਸਹੂਲਤਾਂ ਨਹੀਂ ਹੈ, ਉਹਨਾਂ ਸਕੂਲਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹ ਸਕੂਲ ਬੰਦ ਹੋਣ ਦੇ ਕਿਨਾਰੇ ਆ ਔਰ ਬੰਦ ਹੋ ਜਾਣੇ ਆ, ਕਿਉਂਕਿ ਪੰਜਾਬ ਸਰਕਾਰ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। ਰਹੀ ਗੱਲ ਕਾਲਜਾਂ ਦੀ, ਪੰਜਾਬ ਦੇ 8 ਸਰਕਾਰੀ ਕਾਲਜ ਜਿਹੜੇ ਸਰਕਾਰੀ ਤੌਰ 'ਤੇ ਚੱਲਦੇ ਸੀ, ਸਰਕਾਰ ਦੀ ਗ੍ਰਾਂਟ ਨਾਲ ਚੱਲਦੇ ਸੀ, ਪੰਜਾਬ ਸਰਕਾਰ ਨੇ ਨਵੀਂ ਸਿੱਖਿਆ ਨੀਤੀ ਤਹਿਤ ਉਹਨਾਂ ਨੂੰ ਬੰਦ ਕਰਨ ਦਾ ਫੈਸਲਾ ਉਹ ਕਰ ਲਿਆ ਸੀ। ਹੁਣ ਥੋੜ੍ਹੇ ਕੱਲ੍ਹ ਪਰਸੋਂ ਉਹ ਫੈਸਲਾ ਮੁਲਤਵੀ ਕੀਤਾ, ਕਿਉਂਕਿ ਵਿਦਿਆਰਥੀ ਸੰਘਰਸ਼ ਕਰਨ ਲੱਗ ਪਏ ਸੀ। ਅਧਿਆਪਕਾਂ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਨੇ ਜਿਹੜਾ ਹੜਤਾਲਾਂ ਦਾ ਸੱਦਾ ਦਿੱਤਾ, ਵੱਡੇ ਵੱਡੇ ਸੰਘਰਸ਼ ਕੀਤੇ, ਫਿਰ ਉਹਨਾਂ ਨੇ ਮੁਲਤਵੀ ਕੀਤਾ, ਪਰ ਹਜੇ ਤੱਕ ਉਹ ਫੈਸਲਾ ਰੱਦ ਨਹੀਂ ਹੋਇਆ।
ਪਰਸੋਂ ਮਾਨ ਸਾਹਿਬ ਦਾ ਬਿਆਨ ਆਇਆ ਵੀ ਹੁਣ ਤਾਂ ਕਾਲਜਾਂ ਦੇ ਵਿੱਚ ਯੂਥ ਬਹੁਤ ਆ ਰਿਹਾ, ਨੌਜਵਾਨ ਕਾਲਜਾਂ ਵੱਲ ਮੁੜ ਰਹੇ, ਆਈਲੈਟਸ ਤੋਂ ਹੁਣ ਖਹਿੜਾ ਛੱਡ ਰਹੇ ਆ ਤੇ ਅਸੀਂ ਤਾਂ ਬਹੁਤ ਖੁਸ਼ ਹਾਂ ਇਸ ਗੱਲ ਨੂੰ। ਫਿਰ ਇੱਥੇ ਕਿੰਨੇ ਕੁ ਨੌਜਵਾਨ ਪੜ੍ਹਦੇ ਆ ਹੁਣ?
ਨੌਜਵਾਨ ਬਾਈ ਜੀ ਦੇਖੋ, ਕਾਲਜਾਂ 'ਚ ਵਿਦਿਆਰਥੀ ਬਹੁਤ ਆਏ ਆ, ਇਸ ਵਾਰ ਐਡਮਿਸ਼ਨ ਬਹੁਤ ਹੋਈ ਆ, ਪਰ ਵਿਦਿਆਰਥੀ ਇੱਥੇ ਆ ਕੇ ਕਰਨਗੇ ਕੀ ਜਦੋਂ ਵਿਦਿਆਰਥੀ ਨੂੰ ਪੜ੍ਹਾਉਣ ਵਾਲੇ ਅਧਿਆਪਕ ਤਾਂ ਹੈ ਨਹੀਂ। ਅਧਿਆਪਕਾਂ ਨੂੰ ਤਾਂ ਪੰਜਾਬ ਸਰਕਾਰ ਖੱਜਲ ਕਰ ਰਹੀ ਆ, ਕੋਈ ਅਧਿਆਪਕ ਟੈਂਕੀਆਂ 'ਤੇ ਬੈਠਾ। ਆਮ ਆਦਮੀ ਪਾਰਟੀ ਕਹਿੰਦੀ ਸੀ ਤਾਂ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ। ਅੱਜ ਵਿਦਿਆਰਥੀ ਕੀ, ਅਧਿਆਪਕ ਕੀ, ਜਦੋਂ ਤੋਂ ਇਹਨਾਂ ਦੀ ਸਰਕਾਰ ਬਣੀ ਆ, ਮਹੀਨੇ ਬਾਅਦ ਇਹਨਾਂ ਦੇ 12 ਜਾਂਦੇ ਆ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਅਧਿਆਪਕਾਂ ਦੀਆਂ ਜਿਹੜੀਆਂ ਹੈਗੀਆਂ ਉਹ ਲਾਸ਼ਾਂ ਪਾਈਆਂ ਪਈਆਂ ਡਾਂਗਾਂ ਮਾਰ ਮਾਰ ਇਹਨਾਂ ਨੇ। ਅਧਿਆਪਕ, ਵਿਦਿਆਰਥੀ ਸਾਰੇ ਧਰਨਿਆਂ 'ਤੇ ਨੇ। ਕੀ ਕਰ ਲਓਗੇ ਤੁਸੀਂ ਇੱਥੇ? ਜਿੰਨੇ ਮਰਜ਼ੀ ਇੱਥੇ ਭਾਵੇਂ 5000 ਵਿਦਿਆਰਥੀ ਹੋਰ ਆ ਜੇ, ਜੇ ਅਧਿਆਪਕ ਹੀ ਨਹੀਂ ਹੋਣਗੇ ਇੱਥੇ ਤਾਂ ਵਿਦਿਆਰਥੀ ਇੱਥੇ ਕੀ ਕਰਨਗੇ? ਉਹ ਪੜ੍ਹਨ ਤਾਂ ਪਾਉਣਗੇ ਨਹੀਂ, ਕਿਉਂਕਿ ਉਹਨਾਂ ਨੂੰ ਪੜ੍ਹਾਉਣ ਵਾਲਾ ਕੋਈ ਨਹੀਂ ਹੋਊਗਾ। ਬਿਲਕੁਲ ਜਿਹੜਾ ਹੈਗਾ ਉਹ ਕੋਰਾ ਝੂਠ ਆਮ ਆਦਮੀ ਪਾਰਟੀ ਦਾ ਕਿ ਅਸੀਂ ਸਿੱਖਿਆ ਦੇ ਖੇਤਰ 'ਚ ਬਹੁਤ ਜਿਹੜੇ ਹੈਗੇ ਆ ਉਹ ਵਧੀਆ ਬਣਾ ਦਿੱਤੀ ਆ ਸਿੱਖਿਆ ਨੂੰ, ਪਰ ਜਦੋਂ ਕਿ ਉਹ ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਸਾਡੇ ਸਰਕਾਰੀ ਵਿੱਦਿਅਕ ਅਦਾਰੇ ਤਬਾਹ ਹੋਣ ਕਿਨਾਰੇ ਨੇ ਔਰ ਸਾਡੇ ਅਧਿਆਪਕ, ਗੈਸਟ ਫੈਕਲਟੀ, ਪ੍ਰੋਫੈਸਰ ਵੀ ਉਹ ਵਿੱਦਿਅਕ ਅਦਾਰਿਆਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ ਔਰ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਉਹਨਾਂ ਦੇ ਜਿਹੜੇ ਹੈਗੇ ਸੰਘਰਸ਼ ਦੀ ਹਮਾਇਤ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ ਕਿ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ, ਵਿੱਦਿਅਕ ਅਦਾਰਿਆਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਹੈਗਾ ਇਹਨਾਂ ਨੇ ਪ੍ਰਾਈਵੇਟ ਕਰਨਾ ਨਾ ਬੰਦ ਕੀਤਾ, ਤਾਂ ਅਸੀਂ ਵੱਡੇ ਸੰਘਰਸ਼ ਲੜਾਂਗੇ ਔਰ ਫਿਰ ਬੰਗਲਾਦੇਸ਼ ਵਾਲਾ ਹਾਲ ਪੰਜਾਬ ਸਰਕਾਰ ਨਾਲ ਵੀ ਸ਼ਾਇਦ ਹੋ ਜਾਵੇ।
ਆਖਰੀ ਸਵਾਲ ਹੈ ਵੀ ਪੰਜਾਬ ਦੇ ਜਿਹੜਾ ਯੂਥ ਹੈ ਹਨਾ, ਉਹ ਪਹਿਲਾਂ ਹੀ ਇੱਕ ਤਾਂ ਸਰਕਾਰੀ ਕਾਲਜਾਂ ਦੇ ਵਿੱਚ ਉਹ ਆਉਂਦਾ ਜਿਹੜੇ ਆਮ ਘਰਾਂ ਦੇ, ਗਰੀਬ ਘਰਾਂ ਦੇ ਜਵਾਕ ਹੈ, ਜਿਹੜੇ ਫੀਸਾਂ ਵੱਡੇ ਪ੍ਰਾਈਵੇਟ ਕਾਲਜਾਂ ਦੀਆਂ ਨਹੀਂ ਤਾਰ ਸਕਦੇ। ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਆਮ ਘਰਾਂ ਦੇ ਮੁੰਡੇ, ਮਾਨ ਸਾਹਿਬ ਕਹਿੰਦੇ ਵੀ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੀਆਂ ਸਾਨੂੰ ਸਾਰੀਆਂ ਸਮੱਸਿਆਵਾਂ ਪਤਾ। ਫਿਰ ਉਹਨਾਂ ਨੂੰ ਇਹ ਸਮੱਸਿਆ ਨਹੀਂ ਪਤਾ ਵੀ ਗਰੀਬ ਨਿੱਜੀ ਜਦੋਂ ਕਾਲਜ ਦੇ ਵਿੱਚ ਕਿੱਥੋਂ ਜਾ ਕੇ ਪੜ੍ਹਨਗੇ?
ਅਸਲ 'ਚ ਬਾਈ ਜੀ, ਜਦੋਂ ਉਹਨਾਂ ਦੀ ਸਰਕਾਰ ਨਹੀਂ ਸੀ ਬਣੀ, ਉਦੋਂ ਉਹ ਕਹਿਣ ਨੂੰ ਆਮ ਘਰਾਂ ਦੇ ਮੁੰਡੇ ਸੀ। ਆਮ ਘਰਾਂ ਦੇ ਮੁੰਡੇ ਫਾਰਚੂਨਰਾਂ 'ਚ ਨਹੀਂ ਘੁੰਮਦੇ, ਆਮ ਘਰਾਂ ਦੇ ਮੁੰਡੇ ਹੈਲੀਕਾਪਟਰਾਂ 'ਚ ਨਹੀਂ ਘੁੰਮਦੇ, ਆਮ ਘਰਾਂ ਦੇ ਮੁੰਡੇ ਇੰਟਰਵਿਊ ਦੇਣ ਲੱਗੇ ਜਿਹੜੇ ਹੈਗੇ ਆ ਉਹ ਜਿਹੜੇ ਸ਼ੀਸ਼ੇ ਨਹੀਂ ਲਾਉਂਦੇ, ਜਿਨ੍ਹਾਂ ਜਿਨ੍ਹਾਂ ਦੇ ਬੁਲਟ ਪ੍ਰੂਫ ਸ਼ੀਸ਼ੇ ਨਹੀਂ ਲਾਉਂਦੇ।
ਭਾਸ਼ਣ ਦੇਣ ਲੱਗੇ ਸ਼ੀਸ਼ੇ ਨਹੀਂ ਲਾਉਂਦੇ।
ਆਮ ਘਰਾਂ ਦੇ ਬੱਚੇ ਹੁੰਦੇ ਤਾਂ ਆਮ ਘਰਾਂ ਦੇ ਬੱਚਿਆਂ ਦੀ ਉਹਨਾਂ ਨੂੰ ਜਿਹੜਾ ਹੈਗਾ ਉਹ ਸਮੱਸਿਆ ਪਤਾ ਹੁੰਦੀ। ਆਮ ਘਰਾਂ ਦੇ ਬੱਚੇ ਹੁੰਦੇ, ਆਮ ਘਰਾਂ ਲਈ ਉਹ ਸਿੱਖਿਆ ਦਿੰਦੇ ਹੁੰਦੇ, ਤਾਂ ਫਿਰ ਉਹਨਾਂ ਨੇ ਇਹ ਨਹੀਂ ਸੀ ਕਰਨਾ ਕਿ ਪੰਜਾਬ ਜਿਹੜਾ ਪ੍ਰਾਈਵੇਟ ਯੂਨੀਵਰਸਿਟੀ ਦਾ ਮਾਲਕ ਆ ਉਹਨੂੰ ਰਾਜ ਸਭਾ 'ਚ ਭੇਜਦੇ। ਉਹ ਕਿਸੇ ਆਮ ਘਰ ਦੇ ਵਿੱਦਿਅਕ ਮਾਹਰ ਨੂੰ, ਜਿਹੜਾ ਬਹੁਤ ਪੜ੍ਹਿਆ ਲਿਖਿਆ ਹੁੰਦਾ, ਉਹਨੂੰ ਉਹਨਾਂ ਨੇ ਰਾਜ ਸਭਾ 'ਚ ਭੇਜਣਾ ਸੀ। ਰਾਜ ਸਭਾ 'ਚ ਤਾਂ ਉਹਨੂੰ ਭੇਜਦੇ ਜਿਹੜਾ ਪ੍ਰਾਈਵੇਟ ਯੂਨੀਵਰਸਿਟੀ ਦਾ ਮਾਲਕ ਆ, ਲੱਖਾਂ ਰੁਪਏ ਫੀਸ ਜਿਹੜਾ ਹੈਗਾ ਉਹ ਭਰਾਉਂਦਾ ਹੈਗਾ। ਔਰ ਕਹਿ ਇਹ ਰਹੇ ਕਿ ਅਸੀਂ ਆਮ ਘਰਾਂ ਦੇ ਬੱਚੇ ਹਾਂ। ਆਮ ਘਰਾਂ ਦੇ ਬੱਚੇ ਬਿਲਕੁਲ ਨਹੀਂ ਹੈਗੇ, ਬਿਲਕੁਲ ਖਾਸ ਘਰਾਂ ਦੇ ਬੱਚੇ ਆ ਔਰ ਖਾਸ ਘਰਾਣਿਆਂ ਦੀ ਜਿਹੜੀ ਹੈਗੀ ਆ ਸੇਵਾ ਕਰਨ ਤੇ ਲੱਗੇ ਹੋਏ ਆ।
ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਤੇ ਆਮ ਘਰਾਂ ਦੇ ਹੀ ਲੋਕਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਤੰਗ ਕਰਨ ਤੇ ਵੀ ਤੁਲੀ ਹੋਈ ਹੈ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।